ਤੁਸੀਂ ਹਿਸਾਬ ਲਾ ਲਓ ਵੀ ਇੱਕ ਪਾਸੇ 10 ਲੱਖ ਫੌਜ, ਇੱਕ ਪਾਸੇ 40 ਸਿੰਘ। ਦੇਖੋ, 10 ਲੱਖ ਫੌਜ ਤੇ 40 ਸਿੰਘ ਕਹਿ ਦੇਣਾ ਸੌਖਾ ਹੈ। ਤੇ ਕਿਵੇਂ ਬਾਬਾ ਉਹਦੇ ਵਿੱਚ ਬੈਠਾ ਹੈ, ਦਸਵੇਂ ਪਾਤਸ਼ਾਹ, ਤੇ ਕਿਵੇਂ ਹੌਸਲੇ ਨਾਲ ਲੜ ਰਹੇ ਨੇ, ਕਿਵੇਂ ਉਹ ਕੰਧਾਂ ਟੱਪ ਕੇ, ਕਿਲੇ ਦੀਆਂ ਕੰਧਾਂ ਟੱਪ ਕੇ ਜਿਉਂਦਾ ਫੜਨ ਦੀ ਕੋਸ਼ਿਸ਼ ਕਰਦੇ ਆ।
42 के सामने 10 लाख सिंहों के जोश से कितना डरती है मुगल फौज।
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ।
ਕਹਿੰਦੇ ਨੇ ਵੀ ਜਦੋਂ ਔਰੰਗਜ਼ੇਬ ਨੂੰ ਜ਼ਫਰਨਾਮਾ ਆਇਆ ਤੇ ਉਹ ਪੜ੍ਹ ਕੇ ਉਸ ਨੂੰ ਹਾਰਟ ਅਟੈਕ ਆ ਗਿਆ।
ਜਦੋਂ ਗੁਰੂ ਸਾਹਿਬ ਦਾ ਉਹਨੇ ਜ਼ਫਰਨਾਮਾ ਪੜ੍ਹਿਆ, ਦੱਖਣ 'ਚ ਬੈਠੇ ਨੇ, ਇੱਥੋਂ ਦੋ ਸਿੰਘ ਉਹਨੂੰ ਜ਼ਫਰਨਾਮਾ ਲੈ ਕੇ ਗਏ। ਜਦੋਂ ਪੜ੍ਹਿਆ ਤੇ ਗੁਰੂ ਸਾਹਿਬ ਨੇ ਜ਼ਫਰਨਾਮਾ ਫਾਰਸੀ 'ਚ ਲਿਖਿਆ ਸੀ। ਗੁਰੂ ਸਾਹਿਬ ਵੀ ਵਿਦਵਾਨ ਬਹੁਤ ਵੱਡੇ ਸੀ ਫਾਰਸੀ ਦੇ। ਤੇ ਜਦੋਂ ਪੜ੍ਹਿਆ, ਜਦੋਂ ਵਿਦਵਾਨ ਨੂੰ ਵਿਦਵਾਨ ਪੜ੍ਹਦਾ ਹੈ ਤੇ ਉਹਦੀ ਆਤਮਾ ਨੂੰ ਨਾ ਝੰਜੋੜਾ ਤਾਂ ਪੈਂਦਾ ਹੈ ਤੇ ਉਹਨੂੰ ਪਤਾ ਲੱਗੇ ਵੀ ਆਹ ਕੀ ਭਾਣਾ ਵਰਤ ਗਿਆ। ਉਹਦੇ ਤੋਂ ਚੜ੍ਹਦੀ ਉਮਰੇ ਨਾ ਉਹ ਸ਼ਿਕਾਰੀ, ਕਿਉਂਕਿ ਰਾਜਪੂਤਾਂ ਦਾ ਜਾਇਆ ਸੀ, ਉਹਨੇ ਸ਼ਿਕਾਰ ਕੀਤਾ, ਹਰਨੀ ਦਾ ਬੱਚਾ ਮਰ ਗਿਆ, ਹਰਨੀ ਮਰ ਗਈ। ਉਹਨੇ ਕਿਹਾ ਵੀ ਆਹ ਕੀ ਭਾਣਾ ਵਰਤਾਤਾ ਬਈ। ਉਹ ਤਿਆਗੀ ਹੋ ਗਿਆ, ਉਹਨੇ ਸਾਰਾ ਕੁਝ ਛੱਡਤਾ। ਗੁਰੂ ਸਾਹਿਬ ਦੀ ਮੁਲਾਕਾਤ ਹੋ ਗਈ ਤੇ ਉਹਨੇ ਕਿਹਾ, "ਭਾਈ ਤੂੰ ਕੌਣ ਆ?" "ਜੀ ਮੈਂ ਤਾਂ ਤੇਰਾ ਬੰਦਾ।"
ਹਾਂ ਹਾਂ, ਤੂੰ ਕੌਣ?
ਜੀ ਮੈਂ ਤੁਹਾਡਾ ਬੰਦਾ।
ਮੀਂਹ ਪੈਂਦਾ ਹੈ, ਹਵਾ ਚੱਲਦੀ ਹੈ, ਆਪਾਂ ਛੱਤ ਦੇ ਉੱਤੇ ਬਹਾ ਦਿਓ, ਦਰਵਾਜ਼ਾ ਕੋਈ ਹੋਵੇ ਨਾ, ਕੱਪੜਾ ਕੋਈ ਹੋਵੇ ਨਾ, 88 ਸਾਲ ਦੀ ਮਾਤਾ ਹੋਵੇ, ਪੋਤੇ ਕੋਲੇ ਬੈਠੇ ਹੋਣ, ਪਤਾ ਲੱਗੇ ਵੀ ਕੱਲ੍ਹ ਨੂੰ ਥਾਂ ਖੈਰ ਨਹੀਂ, ਮਾਹੌਲ ਵੇਖੋ ਫਿਰ ਕਿਹੋ ਜਿਹਾ ਹੋ ਸਕਦਾ।
ਸਤਿ ਸ਼੍ਰੀ ਅਕਾਲ ਜੀ, P9 news ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡਾ ਆਪਣਾ ਹੋਸਟ ਅਤੇ ਦੋਸਤ ਗੋਮਸੀ। ਮੈਂ ਅਕਸਰ ਹੀ ਨਵੀਆਂ-ਨਵੀਆਂ ਚੀਜ਼ਾਂ ਲੈ ਕੇ ਆਉਣਾ, ਪਰ ਅੱਜ ਸਾਡੇ ਨਾਲ bapu balkaur ਜੀ ਮੌਜੂਦ ਨੇ, ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਅੱਜ ਦਾ ਇਹ ਪੋਡਕਾਸਟ ਜਿਹੜਾ bapu balkaur ਜੀ ਦੇ ਨਾਲ ਹੋਣ ਜਾ ਰਿਹਾ ਹੈ ਔਰ ਦੇਖਣ ਵਾਲੇ ਨੂੰ ਮੈਂ ਸਿਰਫ ਇੱਕੋ ਹੀ ਗੱਲ ਕਹੂੰਗਾ ਕਿ ਵੀਡੀਓ ਨੂੰ ਪੂਰਾ ਦੇਖਿਓ, ਕਿਉਂਕਿ ਅੱਜ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ, ਬਹੁਤ ਕੁਝ ਜਾਣੋਗੇ, ਇਤਿਹਾਸਿਕ ਚੀਜ਼ਾਂ ਦੇਖੋਗੇ। ਤਾਂ ਪਲੀਜ਼ ਸਵਾਗਤ ਕਰਦੇ ਹਾਂ ਬਾਪੂ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਕਿਵੇਂ ਹੋ ਬਾਪੂ ਜੀ?
ਠੀਕ ਹੈ, ਚੜ੍ਹਦੀ ਕਲਾ, ਤੁਹਾਡੇ ਦਰਸ਼ਨ ਹੋ ਗਏ।
ਬਾਪੂ ਜੀ, ਸ਼ਹੀਦੀ ਦਿਹਾੜੇ ਸ਼ੁਰੂ ਹੋ ਰਹੇ ਨੇ।
ਹਾਂ, ਹੋ ਗਏ।
ਤੇ ਹਾਂ, ਉਹੀ ਕਿਹਾ ਵੀ ਇਹ ਜਿਹੜਾ ਸਮਾਂ ਹੈ, ਇਹ ਕਿਵੇਂ ਦਾ ਸੀਗਾ? ਮੈਂ ਅਗਰ ਇਤਿਹਾਸ ਦੇ ਵਿੱਚ ਅਸੀਂ ਝਾਤੀ ਮਾਰ ਕੇ ਦੇਖੀਏ ਤਾਂ ਇਸ ਸਮੇਂ ਦੇ ਵਿੱਚ ਕੀ ਕੀ ਹੋਇਆ ਸੀ, ਕੁਝ ਇਹਦੇ ਤੇ ਤੁਸੀਂ ਦੱਸੋਗੇ?
ਹਾਂ, ਬਿਲਕੁਲ ਬੇਟਾ, ਗੱਲ ਇਸ ਤਰ੍ਹਾਂ ਹੈ ਵੀ ਪੰਜਾਬ ਦੇ ਵਿੱਚ ਗੁਰੂਆਂ ਦੀ ਅਗਵਾਈ ਅਧੀਨ, ਅਧੀਨ ਵੀ ਸ਼ਬਦ ਨਹੀਂ ਚਾਹੀਦਾ, ਗੁਰੂਆਂ ਦੇ ਪ੍ਰਕਾਸ਼ ਦੇ, ਗੁਰੂਆਂ ਦੇ ਗਿਆਨ ਦੇ ਪ੍ਰਕਾਸ਼ ਦੇ ਜੀ ਸਾਹਮਣੇ ਆਇਆ ਇੱਕ ਚੇਤਨਾ ਵਧ ਰਹੀ ਸੀ। ਉਹ ਚੇਤਨਾ ਇੱਕ ਤਾਂ ਰੱਬ ਪ੍ਰਤੀ ਸੀ ਜੀ, ਸਮਾਜ ਪ੍ਰਤੀ ਸੀ ਜੀ, ਰਾਜਨੀਤਿਕ ਚਿੰਤਨ ਵੀ ਸੀ, ਜਾਤ ਪਾਤ ਦੇ ਵਿਰੁੱਧ ਦਾ ਚਿੰਤਨ ਵੀ ਸੀ।
ਫਿਰਕਾ ਪ੍ਰਸਤੀ ਦੇ ਵਿਰੁੱਧ ਦਾ ਚਿੰਤਨ ਸੀ, ਬੁੱਤ ਪ੍ਰਸਤੀ ਦੇ ਵਿਰੋਧ ਦਾ ਚਿੰਤਨ ਸੀ।
ਠੀਕ ਹੈ।
ਬੁੱਤ ਪ੍ਰਸਤੀ ਵੀ ਸਾਡੇ ਬੜਾ ਘਾਣ ਕਰ ਚੁੱਕੀ ਸੀ।
ਜੀ।
ਠੀਕ ਹੈ ਨਾ, ਇਹ ਚੇਤਨਾ, ਇਹ ਸਾਰੀ ਗੱਲਾਂ ਉਸ ਵਕਤ ਆਈਆਂ ਸੀ। ਇਹ ਗੁਰੂ ਨਾਨਕ ਤੋਂ ਲੈ ਕੇ 10ਵੇਂ ਪਾਤਸ਼ਾਹ ਤੱਕ ਇਹ ਚੱਲਿਆ।
ਜੀ।
ਪੰਜਵੇਂ ਪਾਤਸ਼ਾਹ ਨੂੰ ਤਾਂ ਸ਼ਹੀਦੀ ਦੇਣੀ ਪੈ ਗਈ, ਫਿਰ ਨੌਵੇਂ ਪਾਤਸ਼ਾਹ ਨੂੰ ਦੇਣੀ ਪੈ ਗਈ, ਫਿਰ 10ਵੇਂ ਪਾਤਸ਼ਾਹ ਦਾ ਸਮਾਂ ਆ ਗਿਆ। ਤੇ ਫਿਰ ਵੇਖੋ, ਉਹਨਾਂ ਨੂੰ ਤਾਂ ਕਮਾਲ ਦੀ ਗੱਲ ਹੈ ਵੀ ਜਦੋਂ ਖਾਲਸਾ ਸਾਜ ਲਿਆ, ਜਦੋਂ 1699 ਚ, ਤੇ ਸਾਰੇ ਉੱਤਰੀ ਭਾਰਤ ਦੇ ਰਾਜੇ ਤੇ ਨਵਾਬ ਉਹਦੇ ਗਲ ਪੈ ਗਏ। ਰਾਜੇ ਤੇ ਨਵਾਬ, ਜਿਵੇਂ 22 ਧਾਰ ਦੇ ਰਾਜੇ ਸੀ, ਫਿਰ ਨਵਾਬ ਸੀ ਜਲੰਧਰ ਵਾਲਾ, ਆਪਣਾ ਸਰਹੰਦ ਵਾਲਾ, ਲਾਹੌਰ ਦਾ, ਕਸੂਰ ਦਾ, ਮੁਲਤਾਨ ਦਾ, ਇਹ ਸਾਰੇ ਨਵਾਬ ਸੀਗੇ। ਹੈਂ, ਇੱਥੋਂ ਤੱਕ ਤੇ ਤੁਹਾਡਾ ਜੰਮੂ ਕਸ਼ਮੀਰ ਵਾਲਾ ਵੀ। ਇਹ ਗਲ ਪੈ ਗਏ ਤੇ ਬਾਬੇ ਨੇ ਅੱਗੋਂ ਮੁਕਾਬਲਾ ਕਰਨਾ ਸ਼ੁਰੂ ਕਰਤਾ। ਲੋਕਾਂ ਨੇ ਸਾਥ ਵੀ ਦਿੱਤਾ। ਜਿਹੜੇ ਲੋਕੀ ਹੱਥ ਦੇ ਵਿੱਚ ਚਾਕੂ ਨਹੀਂ ਫੜ ਸਕਦੇ ਸੀ, ਕਿਉਂਕਿ ਇੱਕ ਪੰਜਾਬ ਦੇ ਵਿੱਚ ਮੁਹਾਵਰਾ ਸੀ ਵੀ ਬਾਹਮਣ ਹੱਥ ਛੁਰਾ ਤੇ ਉਹ ਵੀ ਬੁਰਾ।
ਅੱਛਾ।
ਹਾਂ, ਤੇ ਸਾਉਣ ਚ ਵਗੇ ਪੁਰਾ ਤੇ ਉਹ ਵੀ ਬੁਰਾ। ਜੇ ਸਾਉਣ ਚ ਪੁਰਾ ਵਗੇ ਤਾਂ ਹਾਲਾਤ ਮਾੜੇ ਹੋ ਜਾਂਦੇ ਆ। ਤੇ ਜੇ ਬ੍ਰਾਹਮਣ ਦੇ ਹੱਥ ਛੁਰਾ ਹੋਵੇ ਤੇ ਉਹ ਤਾਂ ਫੜਦਾ ਹੀ ਨਹੀਂ। ਤੇ ਜਿਹੜੇ ਮੁਲਕ ਦੇ ਵਿੱਚ ਪੜ੍ਹਿਆ ਲਿਖਿਆ ਬ੍ਰਾਹਮਣ ਹੱਥ ਛੁਰਾ ਨਾ ਫੜੇ, ਉਹਨੇ ਤਲਵਾਰ ਕਦੋਂ ਚੱਕਣੀ ਆ? ਦੇਸ਼ ਦੀ ਰਾਖੀ ਕਿਵੇਂ ਕਰੂਗਾ? ਜਾਂ ਉਹ ਕਰਮਕਾਂਡ ਫੈਲਾਊਗਾ, ਜੇ ਰਾਖੀ ਨਹੀਂ ਕਰੂਗਾ ਤਾਂ। ਉਸ ਵਕਤ ਸਾਰੇ ਚਿੰਤਨ ਦੇ ਸਾਹਮਣੇ ਗੁਰੂ ਸਾਹਿਬ ਨੇ ਮਤਲਬ ਖਾਲਸਾ ਪੰਥ ਸਾਜਿਆ, ਪੰਜ ਪਿਆਰੇ ਸਾਜੇ। ਉਹ ਇਹ ਕਮਾਲ ਦੀ ਗੱਲ ਹੈ ਵੀ ਸਾਰੇ ਹਿੰਦੁਸਤਾਨ ਚੋਂ 80,000 ਬੰਦੇ ਉਹਨਾਂ ਵੇਲਿਆਂ ਚ ਆਏ ਸੀ।
ਅੱਛਾ ਜੀ।
ਹਾਂਜੀ, ਔਰ ਪੰਜ ਪਿਆਰਿਆਂ ਚੋਂ ਚਾਰ ਪਿਆਰੇ ਪੰਜਾਬ ਤੋਂ ਬਾਹਰ ਦੇ ਸੀ। ਪੰਜਾਬ ਦਾ ਇੱਕੋ ਹੀ ਸੀ, ਲਾਹੌਰ ਦਾ।
ਜੇਕਰ ਮੈਂ ਤੁਹਾਡੇ ਨਾਲ ਗੱਲ ਕਰਾਂ ਕਿ ਫਿਲਮ ਦੇ ਵਿੱਚ ਜਿਹੜੀ ਐਨੀਮੇਸ਼ਨ ਮੂਵੀ ਬਣਾਈ ਗਈ ਹੈ, ਉਹਦੇ ਵਿੱਚ ਦਿਖਾਇਆ ਜਾਂਦਾ ਵੀ ਚਾਰ ਸਾਹਿਬਜ਼ਾਦੇ ਜਿਹੜੇ ਨੇ, ਉਹਨਾਂ ਨੂੰ ਪਹਿਲਾਂ ਇੱਟਾਂ ਦੀ ਦੀਵਾਰ 'ਚ ਚਿਣਵਾਇਆ ਸੀ।
ਚਿਣਵਾਇਆ, ਐਗਰੀਡ।
ਫਿਰ ਉਹ ਦੀਵਾਰ ਟੁੱਟ ਗਈ ਸੀ।
ਹਾਂ, ਡਿੱਗ ਪਈ ਸੀ।
ਉਹਨਾਂ ਦੀ ਜਿਹੜੀ ਗਰਦਨ ਕੱਟੀ ਗਈ ਸੀ ਬਾਅਦ ਦੇ ਵਿੱਚ। ਤੇ ਫਿਰ ਇਹ ਕਿਉਂ ਕਿਹਾ ਜਾਂਦਾ ਵੀ ਉਹ ਚਾਰ ਚਿਣਵਾਏ ਗਏ ਸੀ, ਬਟ ਉਹ ਤਾਂ ਜਿਉਂਦੇ ਸੀ ਜਦੋਂ ਚਿਣਵਾਏ ਗਏ ਸੀਗੇ?
ਨਹੀਂ, ਐਂ ਨਹੀਂ ਬੇਟਾ, ਐਂ ਨਹੀਂ ਹੈ। ਦੋ ਸਾਹਿਬਜ਼ਾਦੇ ਲੜਾਈ ਦੇ ਮੈਦਾਨ ਦੇ ਵਿੱਚ ਸ਼ਹੀਦ ਹੋਏ ਆ, ਚਮਕੌਰ ਦੀ ਗੜ੍ਹੀ ਤੇ।
ਜੀ। ਕੀ ਮਾਹੌਲ ਸੀ ਉੱਥੇ ਦਾ?
ਤੁਸੀਂ ਹਿਸਾਬ ਲਾ ਲਓ ਵੀ ਇੱਕ ਪਾਸੇ 10 ਲੱਖ ਫੌਜ, ਇੱਕ ਪਾਸੇ 40 ਸਿੰਘ। ਦੇਖੋ, 10 ਲੱਖ ਫੌਜ ਤੇ 40 ਸਿੰਘ ਕਹਿ ਦੇਣਾ ਸੌਖਾ ਹੈ। ਤੇ ਕਿਵੇਂ ਬਾਬਾ ਉਹਦੇ ਵਿੱਚ ਬੈਠਾ ਹੈ, 10ਵੇਂ ਪਾਤਸ਼ਾਹ, ਤੇ ਕਿਵੇਂ ਹੌਸਲੇ ਦੇ ਨਾਲ ਲੜ ਰਹੇ ਨੇ, ਕਿਵੇਂ ਉਹ ਕੰਧਾਂ ਟੱਪ ਕੇ, ਕਿਲੇ ਦੀਆਂ ਕੰਧਾਂ ਟੱਪ ਕੇ ਜਿਉਂਦਾ ਫੜਨ ਦੀ ਕੋਸ਼ਿਸ਼ ਕਰਦੇ ਆ।
ਤੇ ਗੁਰੂ ਸਾਹਿਬ ਨੇ ਪੰਜ ਪੰਜ ਚਾਰ ਚਾਰ ਸਿੰਘਾਂ ਦੀ ਡਿਊਟੀ ਲਾ ਤੀ, ਚਾਰੇ ਦਰਵਾਜ਼ਿਆਂ ਤੇ ਖੜ੍ਹਾ ਤੇ, ਛੱਤਾਂ ਤੇ ਖੜ੍ਹਾ ਤੇ, ਤੇ ਆਪ ਵੀ ਨਾਲ ਖੜ੍ਹ ਗਿਆ। ਜਿਹੜਾ ਕਿ ਦੀਵਾਰ ਤੇ ਚੜ੍ਹ ਕੇ ਕੋਸ਼ਿਸ਼ ਕਰਦਾ ਸੀ, ਗੁਰੂ ਸਾਹਿਬ ਦਾ ਨਿਸ਼ਾਨਾ ਬੜਾ ਤਕੜਾ ਸੀ, ਉੱਥੇ ਢਹਿ ਢੇਰੀ ਕਰ ਦਿੰਦਾ ਸੀ। ਅੱਛਾ। ਹਾਂ, ਬੜੇ ਜਰਨੈਲ ਸਿੱਟੇ।
ਕਹਿੰਦੇ ਨੇ ਵੀ ਜਦੋਂ ਔਰੰਗਜ਼ੇਬ ਨੂੰ ਜ਼ਫਰਨਾਮਾ ਆਇਆ ਤੇ ਉਹ ਪੜ੍ਹ ਕੇ ਉਸ ਨੂੰ ਹਾਰਟ ਅਟੈਕ ਆ ਗਿਆ।
ਨਹੀਂ, ਹਾਰਟ ਅਟੈਕ ਨਹੀਂ ਆਇਆ ਪੁੱਤ। ਗੱਲ ਇਹ ਵੀ ਔਰੰਗਜ਼ੇਬ ਫਾਰਸੀ ਦਾ ਬਹੁਤ ਵੱਡਾ ਵਿਦਵਾਨ ਸੀ। ਸਾਰੇ ਹਿੰਦੁਸਤਾਨ ਦਾ ਬਾਦਸ਼ਾਹ ਸੀ। ਠੀਕ ਹੈ?
ਜੀ।
ਉਹ ਅਯਾਸ਼ ਨਹੀਂ ਸੀ, ਨਹੀਂ ਤਾਂ ਬਾਦਸ਼ਾਹ ਅਯਾਸ਼ ਹੁੰਦੇ ਆ ਨਾ, ਉਹ ਅਯਾਸ਼ ਨਹੀਂ ਸੀ। ਜਦੋਂ ਗੁਰੂ ਸਾਹਿਬ ਦਾ ਉਹਨੇ ਜ਼ਫਰਨਾਮਾ ਪੜ੍ਹਿਆ, ਦੱਖਣ 'ਚ ਬੈਠੇ ਨੇ, ਇੱਥੋਂ ਦੋ ਸਿੰਘ ਉਹਨੂੰ ਜ਼ਫਰਨਾਮਾ ਲੈ ਕੇ ਗਏ। ਜਦੋਂ ਪੜ੍ਹਿਆ ਤੇ ਗੁਰੂ ਸਾਹਿਬ ਨੇ ਜ਼ਫਰਨਾਮਾ ਫਾਰਸੀ 'ਚ ਲਿਖਿਆ ਸੀ। ਗੁਰੂ ਸਾਹਿਬ ਵੀ ਵਿਦਵਾਨ ਬਹੁਤ ਵੱਡੇ ਸੀ ਫਾਰਸੀ ਦੇ। ਤੇ ਜਦੋਂ ਪੜ੍ਹਿਆ, ਜਦੋਂ ਵਿਦਵਾਨ ਨੂੰ ਵਿਦਵਾਨ ਪੜ੍ਹਦਾ ਹੈ ਤੇ ਉਹਦੀ ਆਤਮਾ ਨੂੰ ਨਾ ਝੰਜੋੜਾ ਤਾਂ ਪੈਂਦਾ ਹੈ, ਤੇ ਉਹਨੂੰ ਪਤਾ ਲੱਗੇ ਵੀ ਆਹ ਕੀ ਭਾਣਾ ਵਰਤ ਗਿਆ।
ਅੱਛਾ, ਸਿੱਖ ਭੇਜੇ ਸੀ ਜਾਂ ਤੀਰ ਮਾਰਿਆ ਸੀ?
ਨਹੀਂ, ਨਹੀਂ, ਸਿੱਖ ਨਹੀਂ, ਆਏਂ ਨਹੀਂ ਸੀ ਬੇਟਾ। ਦੋ ਪੰਜ ਪਿਆਰੇ ਭੇਜੇ ਸੀ ਜ਼ਫਰਨਾਮਾ ਦੇ ਕੇ ਵੀ ਆਹ ਭਾਈ ਜਾ ਕੇ ਦਿਓ। ਇੱਥੋਂ ਮਤਲਬ ਉੱਜੜ ਕੇ ਵਿਚਾਰੇ ਸਰਹੰਦ ਦੀ ਦੀਵਾਰ ਦੇ, ਮਤਲਬ ਪਹਿਲਾਂ ਜਿਹੜੀ ਆਪਾਂ ਕਹਿੰਦੇ ਆਂ ਚਮਕੌਰ ਦੀ ਗੜ੍ਹੀ, ਫੇਰ ਉੱਥੋਂ ਭਜਾਏ ਵਿਚਾਰੇ, ਮਾਛੀਵਾੜੇ ਵਾਲੇ ਪਠਾਣਾਂ ਨੇ ਬਚਾਏ, ਦੋ ਰਾਤਾਂ ਉੱਥੇ ਕੱਟੀਆਂ। ਫੇਰ ਇੱਥੇ ਆ ਗਏ ਆਪਣਾ, ਰੱਬ ਤੇਰਾ ਭਲਾ ਕਰੇ, ਲੁਧਿਆਣੇ ਦੇ ਆਲਮਗੀਰ। ਫੇਰ ਰਾਏਕੋਟ ਆ ਗਏ। ਰਾਏਕੋਟ ਪਤਾ ਲੱਗਿਆ ਵੀ ਬੱਚਿਆਂ ਦਾ ਕੀ ਹਾਲ ਹੈ। ਉਹਦੇ ਬਾਬਾ ਜੀ ਨੂਰੇ ਮਾਹੀ ਨੇ ਦੱਸਿਆ ਕਿ ਬਾਬਾ ਜੀ ਬੱਚੇ ਤਾਂ ਹੈ ਹੀ ਨਹੀਂ, ਕੰਧਾਂ ਚਿਣ ਕੇ ਸ਼ਹੀਦ ਕਰਤੇ। ਹਾਹਾਕਾਰ ਮੱਚ ਜਾਂਦੀ ਹੈ ਨਾ।
ਜੀ, ਜੀ, ਜੀ।
ਹਾਂ, ਗੁਰੂ ਸਾਹਿਬ ਨੇ ਕਿਹਾ, ਅੱਛਾ ਭਾਈ, ਮੁਗਲ ਰਾਜ ਦੀ ਜੜ ਪੱਟੀ ਗਈ, ਮੁਗਲ ਰਾਜ ਦੀ ਜੜ ਪੱਟੀ ਗਈ। ਠੀਕ ਹੈ, ਕਿਉਂਕਿ ਜ਼ੁਲਮ ਨਾਲ ਜਿੰਨਾ ਮਰਜ਼ੀ ਬੰਦਾ ਜ਼ਾਲਮ ਹੋਵੇ, ਉਹਦੀ ਜੜ ਫਿਰ ਪੱਟੀ ਜਾਣੀ ਹੈ। ਫਿਰ ਇਸ ਤੋਂ ਬਾਅਦ ਰਾਏਕੋਟ ਤੋਂ ਜ਼ਫਰਨਾਮੇ 'ਚ ਇੱਕ ਤਾਂ ਔਰੰਗਜ਼ੇਬ ਨੂੰ ਕਿਹਾ ਵੀ ਤੇਰੇ 'ਚ ਆਹ ਗੁਣ ਹੈ, ਤੂੰ ਬਹੁਤ ਵੱਡਾ ਬਾਦਸ਼ਾਹ ਹੈ, ਤੂੰ ਇੱਕ ਅੱਲਾ ਨੂੰ ਮੰਨਦਾ ਹੈ, ਤੂੰ ਬੁੱਤ ਪ੍ਰਸਤ ਨਹੀਂ ਹੈ।
ਜ਼ਫਰਨਾਮੇ 'ਚ ਲਿਖਿਆ ਕੀ ਸੀਗਾ?
ਪਰ ਆਹ ਤੇਰੇ ਰਾਜ 'ਚ ਕਰਤੂਤਾਂ ਕੀ ਹੋ ਰਹੀਆਂ? ਰਾਜ ਦੇ ਵਿੱਚ ਕਰਤੂਤਾਂ, ਰਾਜ ਦੀ ਤਾਂ ਜ਼ਿੰਮੇਵਾਰੀ ਬਾਦਸ਼ਾਹ ਦੀ ਹੈ ਨਾ। ਮਤਲਬ ਜੇ ਬਾਦਸ਼ਾਹ ਨੂੰ, ਬਾਦਸ਼ਾਹ ਔਰੰਗਜ਼ੇਬ ਨੂੰ ਪਤਾ ਲੱਗ ਜਾਂਦਾ ਤੇ ਸਰਹੰਦ ਦਾ ਨਵਾਬ ਕੀ ਚੀਜ਼ ਹੈ, ਕਿਹੜੇ ਬਾਗ ਦੀ ਮੂਲੀ ਸੀ। ਹੁਣ ਜੇ ਡੀਸੀ ਦੇ ਅਧੀਨ ਪਟਵਾਰੀ ਕੋਈ ਕਿਤੇ ਰਿਸ਼ਵਤ ਲਵੇ, ਪਟਵਾਰੀ ਦੀ ਕੀ ਔਕਾਤ ਹੈ? ਉੱਥੇ ਬੈਠਾ ਉਹਨੂੰ ਡਿਸਮਿਸ ਕਰ ਸਕਦਾ। ਠੀਕ ਹੈ ਨਾ? ਇਹ ਜਦੋਂ ਪਤਾ ਲੱਗਿਆ ਤੇ ਫਿਰ ਉਹ ਝਾਕੇ ਵੀ ਆਹ ਕੀ ਭਾਣਾ ਵਰਤ ਗਿਆ। ਗੁਰੂ ਸਾਹਿਬ ਨੂੰ ਲਿਆਉਣ ਵਾਸਤੇ ਉਹਨੇ ਕਿਹਾ ਵੀ ਕੁਛ ਵੀ ਹੋਵੇ, ਦਸਵੇਂ ਪਾਤਸ਼ਾਹ ਨੂੰ ਲਿਆਓ।
ਔਰੰਗਜ਼ੇਬ ਨੇ?
ਹਾਂ, ਮੁਲਾਕਾਤ ਹੋਣ ਤੋਂ ਪਹਿਲਾਂ, ਪਰ ਕਿਉਂਕਿ ਦਸਵੇਂ ਪਾਤਸ਼ਾਹ ਅਜੇ ਤੱਕ ਰਾਸਤਾ ਨਹੀਂ ਕ੍ਰਾਸ ਨਹੀਂ ਕੀਤਾ ਸੀ, ਕਿ ਘੋੜੇ ਤੇ ਸਵਾਰ ਸੀ ਵਿਚਾਰੇ, ਠੀਕ ਹੈ, ਉਹਦੀ ਪਹਿਲਾਂ ਡੈਥ ਹੋ ਗਈ।
ਔਰੰਗਜ਼ੇਬ ਦੀ ਪਹਿਲਾਂ ਹੀ ਡੈਥ ਹੋ ਗਈ?
ਡੈਥ ਹੋ ਗਈ।
ਔਰੰਗਜ਼ੇਬ ਨੂੰ ਹੋਇਆ ਕੀ ਸੀ ਫਿਰ?
ਇੱਕ ਤਾਂ ਪਛਤਾਵਾ ਵੀ ਆਹ ਕੀ ਹੋ ਗਿਆ ਹਾਂ, ਹੁੰਦਾ ਹੀ ਹੈ ਨਾ।
ਉਹਦੇ ਹੱਥੋਂ।
ਇੱਕ ਵਡੇਰੀ ਉਮਰ ਤੇ ਬਿਮਾਰ ਹੋ ਜਾਣਾ। ਵਡੇਰੀ ਉਮਰ 'ਚ ਜਦੋਂ ਬੰਦਾ ਬਿਮਾਰ ਹੁੰਦਾ ਨਾ, ਤੇ ਥੋੜਾ ਆਤਮਾ ਨੂੰ ਵੀ ਸੱਟ ਵੱਜੇ। ਦਿੱਲੀ ਤੋਂ 22 ਸਾਲ, 22 ਸਾਲ ਦੱਖਣ 'ਚ ਹੀ ਬੈਠ ਰਿਹਾ, ਦਿੱਲੀ ਦੇ ਤਖਤ ਤੇ ਤਾਂ ਆਏ ਨਹੀਂ। ਤੇ 22 ਸਾਲਾਂ 'ਚ ਉੱਤਰੀ ਭਾਰਤ ਦਾ ਘਾਣ ਕਰਤਾ ਨਵਾਬਾਂ ਨੇ, ਜਿਵੇਂ ਆਪਣੇ ਅੱਤਵਾਦ ਵੇਲੇ, ਅੱਤਵਾਦ ਦਾ ਘਾਣ, ਅੱਤਵਾਦ ਦੇ ਨਾਂ ਤੇ ਪੰਜਾਬ ਦਾ ਘਾਣ ਕਿਹਨੇ ਕੀਤਾ?
ਬਾਬਾ ਬੰਦਾ ਸਿੰਘ ਬਹਾਦਰ ਕੌਣ ਨੇ?
ਉਹ ਫਿਰ 10ਵੇਂ ਪਾਤਸ਼ਾਹ ਜਦੋਂ ਪਹੁੰਚੇ ਦੱਖਣ ਦੇ ਵਿੱਚ, ਤੇ ਬਾਬਾ ਬੰਦਾ ਬਹਾਦਰ ਨਾਲ ਉਹਨਾਂ ਦੀ ਮੁਲਾਕਾਤ ਹੋ ਗਈ। ਉਹ ਫਕੀਰ ਬੰਦੇ ਸੀ ਜੰਮੂ ਕਸ਼ਮੀਰ ਦੇ।
ਪਹਿਲਾਂ ਕਹਿੰਦੇ ਨੇ ਬਾਬਾ ਬੰਦਾ ਸਿੰਘ ਬਹਾਦਰ ਜਿਹੜੇ ਸੀ ਉਹ ਇੱਕ ਪਾਠੀ ਸੀ।
ਨਹੀਂ, ਪਾਠੀ ਨਹੀਂ, ਫਕੀਰ ਬੰਦੇ ਸੀ। ਫਕੀਰ ਸੀ, ਤਿਆਗੀ ਬੰਦੇ ਸੀਗੇ। ਉਹਦੇ ਤੋਂ ਚੜ੍ਹਦੀ ਉਮਰ ਹੈ ਨਾ, ਉਹ ਸ਼ਿਕਾਰੀ, ਕਿਉਂਕਿ ਰਾਜਪੂਤਾਂ ਦਾ ਜਾਇਆ ਸੀ, ਉਹਨੇ ਸ਼ਿਕਾਰ ਕੀਤਾ। ਹਰਨੀ ਦਾ ਬੱਚਾ ਮਰ ਗਿਆ, ਹਰਨੀ ਮਰ ਗਈ। ਉਹਨੇ ਕਿਹਾ ਵੀ ਆਹ ਕੀ ਭਾਣਾ ਵਰਤਾਤਾ ਬਈ। ਉਹ ਤਿਆਗੀ ਹੋ ਗਿਆ, ਉਹਨੇ ਸਾਰਾ ਕੁਝ ਛੱਡਤਾ। ਆ ਕੇ ਤਿਆਗ ਕਰਕੇ ਤੇ ਦੱਖਣ ਜਾ ਕੇ ਸੰਤ ਹੋ ਕੇ ਬਹਿ ਗਿਆ। ਮਨੁੱਖ ਦਾ ਮਨ ਹੈ, ਉਹਦੇ ਵਿੱਚ ਸੰਵੇਦਨਾ ਸੀ, ਉਹਨੂੰ ਤਰਸ ਆਇਆ ਵੀ ਆਹ ਤੂੰ ਕੀ ਗੁਨਾਹ ਕਰ ਬੈਠਾ।
ਜੀ।
ਉਹ ਸੰਵੇਦਨਾ ਵਾਲੇ ਬੰਦੇ ਨਾਲ ਗੁਰੂ ਸਾਹਿਬ ਦੀ ਮੁਲਾਕਾਤ ਹੋ ਗਈ। ਗੁਰੂ ਸਾਹਿਬ ਦੀ ਮੁਲਾਕਾਤ ਹੋ ਗਈ ਤੇ ਉਹਨੇ ਕਿਹਾ, ਭਾਈ ਤੂੰ ਕੌਣ ਆ? ਜੀ ਮੈਂ ਤਾਂ ਤੇਰਾ ਬੰਦਾ, ਮੈਂ ਤਾਂ ਬੰਦਾ ਹੀ ਤੇਰਾ। ਉਹਨੇ ਕਿਹਾ, ਭਾਈ ਬੰਦਿਆ, ਤੂੰ ਇੱਥੇ ਬੈਠਾ ਮੁਕਤੀਆਂ ਭਾਲਦਾ, ਪੰਜਾਬ ਦਾ ਤਾਂ ਹਾਲ ਆਹ ਹੋ ਰਿਹਾ। ਗੁਰੂ ਸਾਹਿਬ ਨੇ ਫਿਰ ਉਹਨਾਂ ਨੂੰ ਹੱਲਾਸ਼ੇਰੀ ਦੇ ਕੇ, ਹੌਸਲਾ ਦੇ ਕੇ, ਸਿਰ ਤੇ ਹੱਥ ਧਰ ਕੇ, ਆਸ਼ੀਰਵਾਦ ਦੇ ਕੇ, ਪੰਜ ਤੀਰ ਦੇ ਕੇ, ਨਗਾੜਾ ਦੇ ਕੇ, ਹਾਂਜੀ, ਫਿਰ ਨਾਲ ਸਿੰਘ ਭੇਜੇ, ਪਿਆਰੇ ਨਾਲ ਭੇਜੇ। ਫਿਰ ਉਹ ਇੱਧਰ ਆਪਣੇ ਪੰਜਾਬ ਬੰਨੀ ਆਏ। ਪਰ ਕਮਾਲ ਦੀ ਗੱਲ ਹੈ, ਪੰਜਾਬ ਦੇ ਵਿੱਚ ਵੀ ਲੋਕਾਂ ਨੇ, ਜਿਹੜੇ ਬਹੁਤ ਗਰੀਬੜੇ ਬੰਦੇ ਸੀ, ਉਹਨਾਂ ਨੇ ਸਾਥ ਦਿੱਤਾ ਸੀ ਉਹਦਾ।
ਬੰਦਾ ਸਿੰਘ ਬਹਾਦਰ ਦਾ।
ਹਾਂਜੀ, ਜਿਹੜਾ ਇਤਿਹਾਸਕਾਰ ਦੱਸਦੇ ਵੀ ਪੰਜਾਬ ਜਦੋਂ ਬੰਦਾ ਸਿੰਘ ਬਹਾਦਰ ਆਇਆ, ਜਿਹੜੇ ਉਹਦੇ ਨਾਲ ਬੰਦੇ ਸੀ ਨਾ, ਉਹਨਾਂ ਦੇ ਜੋੜੇ ਟੁੱਟੇ, ਕੱਪੜੇ ਪਾਟੇ, ਪੱਗਾਂ ਢਿੱਲੀਆਂ, ਕੋਈ ਫੌਜੀ ਥੋੜਾ ਸੀ ਉਹਦੇ ਕੋਲੇ। ਲੋਕ ਉੱਠ ਖੜੇ ਉਹਦੇ ਨਾਲ ਲੱਗ ਕੇ। ਜਦੋਂ ਉੱਠ ਖੜੇ ਤੇ ਚੱਪੜ ਚਿੜੀ ਜਿਹਨੂੰ ਅੱਜ ਕੱਲ੍ਹ ਕਹਿੰਦੇ ਆ, ਇਹ ਹੈ ਛੱਪੜ ਝਿੜੀ। ਛੱਪੜ ਤੇ ਝਿੜੀ, ਪਿੰਡਾਂ ਦੇ ਵਿੱਚ ਛੱਪੜ ਹੁੰਦੇ ਸੀ ਤੇ ਝਿੜੀਆਂ ਦੇ ਵਿੱਚ ਹੁੰਦੇ ਸੀ ਛੱਪੜ। ਉੱਥੇ ਆਪਾਂ ਗਊਆਂ ਮੱਝਾਂ ਚਾਰਨ ਜਾਂਦੇ ਹੁੰਦੇ ਸੀ, ਬੱਕਰੀਆਂ ਵਾਲੇ ਵੀ ਉੱਥੇ ਜਾ ਚੱਲਦਾ ਸੀ, ਕਿ ਹੋਰ ਕਿਤੇ ਪਾਣੀ ਨਹੀਂ ਹੁੰਦਾ ਸੀ। ਇਸ ਕਰਕੇ ਉਹ ਸਮੱਸਿਆ ਦੇ ਵਿੱਚ ਉਹਨੂੰ ਉੱਥੇ ਖੜਨਾ ਪਿਆ। ਉਧਰੋਂ ਤਿਆਰ ਹੋ ਕੇ ਚਲੇ ਗਏ।
ਜੀ।
ਹਾਂ, ਤੇ ਬੰਦੇ ਬਹਾਦਰ ਨੇ ਢਾਹ ਲਏ ਸਾਰੇ ਸਿਰ ਫੜ ਕੇ। ਤੇ ਅੰਦਾਜ਼ ਫਿਰ ਵੀ ਵੇਖੋ ਕਿੰਨੀ ਵੱਡੀ ਗੱਲ ਹੈ ਲੋਕਾਂ ਦੇ ਵਿੱਚ। ਇਹ ਬਹੁਤ ਵਧਾਈ ਦੇ ਪਾਤਰ ਨੇ।
ਜ਼ਾਲਮ ਦਾ ਸਿਰ ਵੱਢਿਆ, ਉਸੇ ਦਾ ਸਿਰ ਲੈ ਕੇ ਸਰਹੰਦ ਦੀ ਦੀਵਾਰ ਕੋਲੇ ਆ ਗਏ। ਸਰਹੰਦ ਦੀ ਇੱਟ ਨਾਲ ਇੱਟ ਖੜਕਾਤੀ, ਪਰ ਕਿਸੇ ਮਾਸੂਮ ਨੂੰ, ਕਿਸੇ ਲੜਕੀ ਨੂੰ ਕੁਛ ਨਹੀਂ ਕਿਹਾ।
ਕਹਿੰਦੇ ਨੇ ਵੀ ਜਦੋਂ ਸਿੱਖਾਂ ਦੀ ਪੁੱਛਿਆ ਜਾ ਰਿਹਾ ਸੀਗਾ ਵੀ ਆਪਣੇ ਬਾਲ ਕਟਾਉਂਗੇ, ਕੇਸ ਕਟਾਉਂਗੇ ਜਾਂ ਫਿਰ ਗਰਦਨ ਕਟਾਉਂਗੇ, ਤਾਂ ਫਿਰ ਦਲਾਲ ਪਹਿਲਾਂ ਮੈਂ, ਪਹਿਲਾਂ ਮੈਂ ਕਿਹਾ ਸੀਗਾ ਜੀ ਸਿੱਖਾਂ ਨੇ।
ਨਹੀਂ, ਉਹ ਤਾਂ ਹੈ ਹੀ।
ਇਹ ਗੱਲ ਸੱਚ ਹੈ?
ਸੱਚ ਹੈ। ਉਹ ਮਾਹੌਲ ਇਹ ਸੀ ਵੀ ਗੁਰੂ ਸਾਹਿਬ ਨੇ ਕਿਹਾ ਨਾ ਵੀ ਅੱਜ ਤੋਂ ਬਾਅਦ ਤੁਹਾਡਾ ਰੋਮ ਨਹੀਂ ਕੱਟਿਆ ਜਾਣਾ ਚਾਹੀਦਾ।
ਮਾਹੌਲ ਕੀ ਸੀ ਉੱਥੇ ਦਾ?
ਜਿਹੜਾ ਬੰਦਾ ਰੋਮ ਨਹੀਂ ਕੱਟਣ ਦੇਊਗਾ ਤੇ ਉਹ ਸਿਰ ਕਿਵੇਂ ਕੱਟਣ ਦੇਊਗਾ? ਇਹ ਵੀ ਨਾਲ ਹੈ ਨਾ, ਉਹਦਾ ਖੜ ਜਾ ਕੇ ਨਾ। ਜ਼ਾਲਮ ਹੀ ਸਿਰ ਕੱਟਦਾ ਨਾ, ਦੋਨੇ ਚੀਜ਼ਾਂ ਆ ਗਈਆਂ ਵੀ ਇੱਧਰ ਹੀ ਆ ਜਾ, ਆਪਾਂ ਲੜ ਹੀ ਪੈਂਦੇ ਹਾਂ, ਨਹੀਂ ਤਾਂ ਆਪਾਂ ਕਦੇ ਲੜੇ ਹੀ ਨਹੀਂ।
ਜਦੋਂ ਮਹਾਰਾਜ ਨੂੰ ਕਿਹਾ ਸੀਗਾ ਉਹਨਾਂ ਦੀ ਪਤਨੀ ਨੇ ਕਿ ਬੱਚੇ ਨਹੀਂ ਰਹੇ, ਤੇ ਉਹਨਾਂ ਦਾ ਜਵਾਬ ਸੀਗਾ ਕਿ ਮੇਰੇ ਤਾਂ ਐਡੇ ਬੱਚੇ ਬੈਠੇ ਨੇ।
ਹਾਂ, ਹਾਂ, ਤੂੰ ਇਹਦੇ ਸਹੁਰੇ ਇੱਕ ਜਾਂ ਦੋ ਬੱਚਿਆਂ ਦੀ ਗੱਲ ਕਰਦਾ। ਹਜ਼ਾਰਾਂ ਸਾਡੇ ਸਿੰਘ ਅੱਗੇ ਬੈਠੇ ਸੀ, ਜਿਹੜੇ ਚਾਰ ਬੱਚੇ ਸੀ ਨਾ।
ਉਹ ਇੱਕ ਲਾਈਨ ਸੀਗੀ ਜਿਹੜੀ ਉਹਨਾਂ ਨੇ ਕਹੀ ਸੀਗੀ, ਉਹ ਕੀ ਕਿਹਾ?
ਵਾਰ ਦੀਏ ਸੁਤ ਚਾਰ, ਚਾਰੇ ਬਾਦਸ਼ਾਹ ਇਹਨਾਂ ਦੇ ਵਾਰ ਤੇ, ਇਹ ਆਪਣੀ ਔਲਾਦ ਹੈ, ਇਹ ਆਪਣੇ ਪੁੱਤ ਨੇ। ਇਹ ਵੱਡੀ ਗੱਲ ਸੀ ਨਾ ਉਹਨਾਂ ਨੂੰ, ਮਤਲਬ ਆਪਦੇ ਖੂਨ ਦੇ ਬੱਚਿਆਂ ਨਾਲੋਂ ਆਪਦੇ ਹੱਥੀਂ ਜਿਹੜਾ ਸਿਰਜਿਆ ਖਾਲਸਾ ਸੀ, ਉਹ ਵੱਧ ਪਿਆਰਾ ਸੀ। ਇਹੀ ਤਾਂ ਉਹਦੀ ਵਡਿਆਈ ਹੈ ਨਾ। ਤੇ ਉਹਨਾਂ ਨੇ ਫਿਰ ਗੁਰੂ ਸਾਹਿਬ ਦੇ ਨਾਲ ਆਪਣੇ ਸਿਰ ਦਿੱਤੇ।
ਤੁਸੀਂ ਰੱਬ ਨੂੰ ਮੰਨਦੇ ਹੋ?
ਮੈਂ ਜਾਣਨ ਦੀ ਕੋਸ਼ਿਸ਼ ਕਰਦਾ, ਮੈਨੂੰ ਮੈਂ ਤੁਹਾਡੇ ਸਵਾਲ ਦਾ ਜਵਾਬ ਇਸ ਕਰਕੇ ਸਹੀ ਦੇ ਰਿਹਾ ਕਿ ਰੱਬ ਨੂੰ ਮੰਨਣਾ ਜਾਂ ਨਾ ਮੰਨਣਾ ਸਮੱਸਿਆ ਨਹੀਂ, ਰੱਬ ਨੂੰ ਖੋਜਣਾ ਸਮੱਸਿਆ ਹੈ।
ਮੈਂ ਤੁਹਾਨੂੰ ਪੁੱਛ ਰਿਹਾ, ਤੁਸੀਂ ਰੱਬ ਨੂੰ ਮੰਨਦੇ ਹੋ?
ਖੋਜੋ, ਜੇ ਕਿਸੇ ਨੂੰ ਖੋਜ ਕੇ ਮਿਲ ਗਿਆ ਤੇ ਧੰਨ ਭਾਗ ਹੈ, ਮੈਨੂੰ ਇਹ ਵਿਚਾਰਾ ਮਿਲਿਆ ਨਹੀਂ। ਜੇ ਕਿਸੇ ਨੂੰ ਮਿਲ ਗਿਆ, 212 ਕਰੋੜ ਈਸਾਈ ਹੈ।
ਕਿਉਂਕਿ ਤੁਸੀਂ ਹਰ ਗੱਲ 'ਚ ਕਹਿੰਦੇ ਹੋ, "ਰੱਬ ਤੇਰਾ ਭਲਾ ਕਰੇ, ਰੱਬ ਤੇਰਾ ਭਲਾ ਕਰੇ।" ਪਰ ਮੈਂ ਉਹੀ ਪੁੱਛ ਰਿਹਾ, ਤੁਸੀਂ ਰੱਬ ਨੂੰ ਮੰਨਦੇ ਹੋ?
ਇਹ ਇੱਕ ਸਾਡਾ ਨਾ ਐਥੋਸ ਹੁੰਦਾ ਹੈ, ਜਿਹੜੇ ਸਮਾਜ 'ਚ ਰਹਿੰਦੇ ਆ ਨਾ, ਐਥੋਸ ਹੁੰਦਾ ਹੈ। ਤੁਸੀਂ ਸਹਿਜੇ ਸੁੱਤੇ ਸਿੱਧ ਵੀ ਗੱਲਾਂ ਕਹਿੰਦੇ ਹੋ, ਇਹ ਮੁਹਾਵਰਾ ਹੁੰਦਾ ਹੈ ਇੱਕ। ਤਾਂ ਫਿਰ ਉਹ ਮੁਹਾਵਰਾ ਤਕੀਆ ਕਲਾਮ 'ਚ ਬਦਲ ਜਾਂਦਾ ਹੈ। ਪਹਿਲਾਂ ਐਥੋਸ ਬਣਦਾ, ਫਿਰ ਮੁਹਾਵਰਾ ਬਣਦਾ, ਫਿਰ ਤਕੀਆ ਕਲਾਮ 'ਚ ਆ ਜਾਂਦਾ ਉਹ। ਕੋਈ ਨਹੀਂ ਭਾਈ, ਭਲੀ ਹੋਵੇ, ਗੁਰੂ ਭਲੀ ਕਰੇ, ਰਾਮ ਭਲੀ ਕਰੇ, ਇਹ ਮੁਹਾਵਰਾ ਹੈ।
ਕਹਿੰਦੇ ਨੇ
ਅੱਲਾ ਭਲੀ ਕਰੇ, ਮੁਹਾਵਰਾ ਹੈ, ਠੀਕ ਹੈ ਨਾ? ਇਸ ਕਰਕੇ ਇਹ ਹੁਣ ਮੈਂ ਮੰਨਣਾ ਜਾਂ ਨਾ ਮੰਨਣਾ, ਇਹ ਕੋਈ ਸਮੱਸਿਆ ਨਹੀਂ। ਜਾਣਨਾ, ਖੋਜ ਕਰੋ। ਜੇ ਤਾਂ ਖੋਜ ਕਰਕੇ ਕਿਸੇ ਬੰਦੇ ਨੂੰ ਰੱਬ ਮਿਲ ਗਿਆ ਤੇ ਧੰਨ ਭਾਗ, ਮੈਂ ਜਾ ਕੇ ਉਹਨੂੰ ਮੱਥਾ ਟੇਕਾਂ। ਮੈਂ ਫਿਰ ਵੀ ਕਹਿੰਦਾ ਵੀ 212 ਕਰੋੜ ਈਸਾਈ ਹੈ, ਜੇ ਕਿਸੇ ਇੱਕ ਨੂੰ ਵੀ ਮਿਲ ਗਿਆ ਤਾਂ ਦੱਸ ਦੇ, ਆਪਾਂ ਮੱਥਾ ਟੇਕ ਆਉਂਦੇ ਹਾਂ। 140 ਕਰੋੜ ਮੁਸਲਮਾਨ ਨੇ, ਜੇ ਇੱਕ ਨੂੰ ਵੀ ਰੱਬ ਮਿਲ ਗਿਆ ਤਾਂ ਆਪਾਂ ਮੱਥਾ ਟੇਕ ਆਉਂਦੇ ਹਾਂ। 112 ਕਰੋੜ ਹਿੰਦੂ ਹੈ, 33 ਕਰੋੜ ਦੇਵਤੇ ਨੇ, ਤੇ ਫੇਰ ਕੋਈ ਬਰਮਾ, ਵਿਸ਼ਨੂੰ, ਮਹੇਸ਼ ਕਿਸੇ ਇੱਕ ਨੂੰ ਮਿਲ ਗਏ ਤੇ ਆਪਾਂ ਜਾ ਕੇ ਮੱਥਾ ਟੇਕ ਆਉਂਦੇ ਹਾਂ। ਪਰ ਅਜੇ ਤੇ ਕੋਈ ਆਇਆ ਨਹੀਂ ਮੇਰੇ ਕੋਲ ਵੀ ਮੈਨੂੰ ਮਿਲ ਗਏ। ਮੈਂ ਬੈਠਾ ਉਡੀਕੀ ਜਾਨਾ। ਜੇ ਕੋਈ ਮਿਲ ਗਏ ਤਾਂ ਧੰਨ ਭਾਗ, ਪਰ ਨਾਲ ਇਹ ਵੀ ਹੈ, ਆਉਣਾ ਨਹੀਂ। ਮੰਨਣ ਤੇ ਨਾ ਮੰਨਣ ਦੀ ਖੋਜ ਹੈ। ਖੋਜੀ ਜੀਵੈ ਬਾਦੀ ਬਿਨਸੈ। ਖੋਜ ਦੀ ਗੱਲ ਹੈ।
ਖੋਜ ਦੀ ਗੱਲ ਹੈ।
ਹਾਂਜੀ, ਮੰਨਣਾ ਵਾਦ ਵਿਵਾਦ ਇਹ ਮੂਰਖਤਾ ਹੈ। ਇਹ ਚੇਤਨਾ ਪੈਦਾ ਨਹੀਂ ਕਰਦਾ। ਖੋਜੀ ਬਿਨਸੈ, ਖੋਜੀ ਜੀਵੈ ਬਾਦੀ
ਕਹਿੰਦੇ ਨੇ ਵੀ ਮਹਾਰਾਜ ਦੇ ਤੀਰ ਮਾਰਿਆ ਸੀ ਕਿ ਛੁਰਾ ਮਾਰਿਆ ਸੀ?
ਉਹ ਇਸ ਤਰ੍ਹਾਂ ਬੇਟੇ, ਗੁਰੂ ਸਾਹਿਬ ਦੇ ਦੋ ਹਮਲੇ ਹੋਏ ਸੀ। ਇੱਕ ਮੁਕਤਸਰ ਸਾਹਿਬ, ਜਿੱਥੇ ਦਾਤਣਸਰ ਗੁਰਦੁਆਰਾ ਬਣਿਆ ਹੋਇਆ। ਦਾਤਣ ਕਰਦੇ ਸਵੇਰ ਦੇ ਵਕਤ, ਉਦੋਂ ਉਹਨਾਂ ਦੇ। ਪਰ ਬਾਬਾ 24 ਘੰਟੇ ਬਾਦਸ਼ਾਹ ਸੀ, ਉਹਨੇ ਝਟਕਾਤਾ ਬੰਦਾ। ਉਸ ਤੋਂ ਬਾਅਦ ਫਿਰ ਗੁਰੂ ਸਾਹਿਬ ਨੂੰ ਜਦੋਂ ਦੱਖਣ ਚ ਗਏ ਆ, ਉਦੋਂ ਵੀ ਬਾਬੇ ਜੀ ਹੱਥ ਕਿਰਪਾਨ ਸੀ, ਤਲਵਾਰ ਨਹੀਂ, ਕਿਰਪਾਨ। ਉਹ ਕਦੇ ਨਹੀਂ ਕਹਿੰਦੇ ਮੇਰੀ ਤਲਵਾਰ ਹੈ, ਤਲਵਾਰ ਜ਼ੁਲਮ ਦੀ ਨਿਸ਼ਾਨੀ ਹੈ। ਕਿਰਪਾਨ ਕਿਰਪਾ ਆਨ, ਇਹ ਜ਼ੁਲਮ ਨੂੰ ਰੋਕਣ ਦੀ ਨਿਸ਼ਾਨੀ ਹੈ। ਇਹ ਕਿਰਪਾਨ ਜਿਹੜੀ ਤਲਵਾਰ ਹੈ, ਉਹ ਕਿਸੇ ਬਾਦਸ਼ਾਹ ਕੋਲੇ ਹੋ ਸਕਦੀ ਹੈ, ਜ਼ਾਲਮ ਦੇ ਹੱਥ 'ਚ ਹੋ ਸਕਦੀ ਹੈ। ਜਿਹੜੀ ਕਿਰਪਾਨ ਹੈ, ਉਹ ਜ਼ਾਲਮ ਨੂੰ ਸੋਧਣ ਵਾਸਤੇ ਹੋ ਸਕਦੀ ਹੈ।
ਕਹਿੰਦੇ ਨੇ ਗੁਰੂ ਸਾਹਿਬ ਦੇ ਤੀਰ ਦੇ ਅੱਗੇ ਹਲਕਾ ਜਿਹਾ ਸੋਨਾ ਲੱਗਾ ਤਾਂ ਕਿ ਜੇ ਕਿਸੇ ਮੁਗਲ, ਕੋਈ ਮੁਗਲ ਮਰ ਜਾਵੇ ਤਾਂ
ਹਾਂ, ਲੱਗਿਆ ਹੁੰਦਾ ਸੀ ਕਈ ਤਾਂ ਤੋਲੇ ਤੱਕ ਵੀ, ਹਾਂ, ਮੁਗਲ ਨਹੀਂ, ਕੋਈ ਵੀ ਮਰੇ। ਹਾਂ। ਮੁਗਲ, ਉਹਦੀ ਕੋਈ ਮੁਗਲਾਂ ਨਾਲ ਲੜਾਈ ਨਹੀਂ ਸੀ, ਜ਼ੁਲਮ ਨਾਲ ਲੜਾਈ ਸੀ। ਕੋਈ ਵੀ ਜੇ ਮੇਰੇ ਤੀਰ ਨਾਲ ਜ਼ਖਮੀ ਹੁੰਦਾ ਹੈ ਜਾਂ ਮੌਤ ਹੁੰਦੀ ਹੈ, ਤੇ ਉਸ ਬੰਦੇ ਦੇ ਸੰਸਕਾਰ ਕੀਤਾ ਜਾ ਸਕਦਾ ਹੈ। ਜ਼ਰੂਰਤ ਨਹੀਂ ਵੀ ਵਿਚਾਰੇ ਕੋਲੇ ਸੰਸਕਾਰ, ਹਰ ਇੱਕ ਬੰਦੇ ਕੋਲੇ ਪੈਸਾ ਹੋਵੇ, ਉਹ ਲਾਉਂਦੇ ਸੀ। ਉਹਨੂੰ ਦੁੱਖ ਸੀ ਕਿ ਸਾਨੂੰ ਤੀਰ ਚਲਾਉਣਾ ਪੈ ਰਿਹਾ। ਗੱਲ ਤਾਂ ਇਹ ਹੈ ਨਾ, ਤੀਰ ਤਾਂ ਚਲਾਉਣਾ ਪੈ ਰਿਹਾ ਕਿ ਜ਼ਾਲਮ ਨੇ ਅੱਤ ਚੱਕ ਲਈ ਸੀ, ਰਾਜ ਕਰਦਾ ਸੀ। ਜਿਹੜੀ ਹਿੰਦੁਸਤਾਨ ਦੇ ਵਿੱਚ ਜਿਹੜੀ ਮੋਨਾਰਕੀਕਲ ਸਿਸਟਮ ਹੈ ਨਾ, ਰਾਜਾਸ਼ਾਹੀ, ਵੈਸੇ ਤਾਂ ਇਹ ਆਪਣੇ ਆਪ 'ਚ ਵੀ ਬਹੁਤ ਭੈੜੀ ਹੁੰਦੀ ਹੈ, ਪਰ ਜੇ ਰਾਜਾਸ਼ਾਹੀ ਗੁਲਾਮੀ ਕਰਕੇ ਆਵੇ ਤੇ ਇਹਦੇ ਵਰਗੀ ਭੈੜੀ ਹੁੰਦੀ ਨਹੀਂ।
ਮੀਰੀ ਤੇ ਪੀਰੀ ਤਲਵਾਰ ਦਾ ਜਿਹੜਾ ਉਹ ਜ਼ਿਕਰ ਆਉਂਦਾ ਤੇ ਉਹ ਕੀ ਗੱਲ ਹੈ, ਦੱਸੋਗੇ ਜ਼ਰਾ?
ਬਿਲਕੁਲ ਨਾ, ਮੀਰੀ, ਇੱਕ ਮੀਰ ਹੁੰਦਾ, ਇੱਕ ਪੀਰ ਹੁੰਦਾ। ਮੀਰ ਬਾਦਸ਼ਾਹ ਨੂੰ ਕਹਿੰਦੇ ਆ, ਪੀਰ ਪੈਗੰਬਰ ਨੂੰ ਕਹਿੰਦੇ ਆ। ਜਿਹਦੇ ਚ ਰੂਹਾਨੀਅਤ ਦੀ ਤਾਕਤ ਹੋਵੇ, ਬਾਬਾ ਫਰੀਦ ਤੋਂ ਲੈ ਕੇ ਜਿੰਨੇ ਵੀ ਸੰਤ ਹੋਏ ਨੇ, ਉਹ ਪੀਰ ਨੇ। ਜਿੰਨੇ ਵੀ ਮੱਧ ਯੁੱਗ ਦੇ ਕਿੰਨੇ ਸੰਤ ਨੇ, ਸਾਰਿਆਂ ਦੀ ਬਾਣੀ, ਭਗਤ ਕਿੰਨੇ ਨੇ, ਗੁਰੂ ਗ੍ਰੰਥ ਸਾਹਿਬ ਦਰਜ ਹੈ ਨਾ। ਕਮਾਲ ਦੀ ਗੱਲ ਨਹੀਂ?
ਬਿਲਕੁਲ।
ਉਹ ਸਾਰੇ ਪੀਰ ਨੇ। ਮੀਰ ਕਿਹੜੇ ਸੀ? ਬਾਦਸ਼ਾਹ ਲੋਕ। ਠੀਕ ਹੈ, ਉਹ ਆਂਹਦਾ ਮੀਰੀ ਤੇ ਪੀਰੀ ਨੂੰ ਇਸ ਹਿਸਾਬ ਨਾਲ ਬਰਾਬਰ ਕਰਤਾ ਕਿ ਜਿੱਥੇ ਮੀਰੀ ਹੈ ਨਾ, ਉਹਦੇ ਨਾਲ ਪੀਰ ਖੜਾ, ਫਿਰ ਜ਼ੁਲਮ ਨਹੀਂ ਕਰੂਗਾ।
ਪਰ ਜੇ ਆਪਾਂ ਦਰਬਾਰ ਸਾਹਿਬ ਮੱਥਾ ਟੇਕਣ ਜਾਈਏ ਤੇ ਆਪਾਂ ਦੇਖਦੇ ਹਾਂ ਵੀ ਇੱਕ ਛੋਟੀ ਹੈ, ਇੱਕ ਵੱਡੀ ਹੈ। ਉਹ ਕਿਹੜੀ ਛੋਟੀ ਤੇ ਕਿਹੜੀ ਵੱਡੀ ਹੈ?
ਵੱਡੀ ਕੋਈ ਨਹੀਂ। ਦੇਖੋ, ਰੂਹਾਨੀਅਤ ਜਿਹੜਾ ਧਰਮ ਦੀ ਰੂਹਾਨੀਅਤ ਹੈ, ਉਹ ਉੱਚਾ ਹੈ। ਜੇ ਤੁਹਾਡੇ 'ਚ ਰੂਹਾਨੀ ਬਾਣੀ ਹੈ, ਰੂਹਾਨੀ ਚੇਤਨਾ ਹੈ, ਕਿਵ ਸਚਿਆਰਾ ਹੋਵੀਐ ਕਿਵ ਕੂੜੈ ਤੁੱਟੇ ਪਾਲ, ਵੀ ਜੇ ਤੁਹਾਡੇ 'ਚ ਰੂਹਾਨੀਅਤ ਦਾ ਸਚਿਆਰਾਪਣ ਹੈ, ਤੇ ਕੂੜ ਦੀ ਕੰਧ ਕਿਹੜੀ ਹੈ? ਦੁਨੀਆ ਤੇ ਰਾਜਨੀਤਿਕ ਤਾਕਤਾਂ, ਇਹ ਕੂੜ ਦੀਆਂ ਕੰਧਾਂ ਨੇ। ਇਹਨਾਂ ਨੂੰ ਕਿਵੇਂ ਕੁੱਟਣਾ, ਭੰਨਣਾ ਤੇ ਦੂਰ ਕਰਨਾ ਹੈ।
ਠੰਡੇ ਬੁਰਜ ਦਾ ਕੀ ਮਾਹੌਲ ਸੀਗਾ?
ਮਾਹੌਲ ਤਾਂ ਤੁਹਾਡੇ ਸਾਹਮਣੇ ਵੀ ਅੱਜ ਦਾ ਦਿਨ ਵੇਖ ਲਓ। ਮੀਂਹ ਪੈਂਦਾ ਹੈ, ਹਵਾ ਚੱਲਦੀ ਹੈ, ਆਪਾਂ ਛੱਤ ਦੇ ਉੱਤੇ ਬਹਾ ਦਿਓ, ਦਰਵਾਜ਼ਾ ਕੋਈ ਹੋਵੇ ਨਾ, ਕੱਪੜਾ ਕੋਈ ਹੋਵੇ ਨਾ, 88 ਸਾਲ ਦੀ ਮਾਤਾ ਹੋਵੇ, ਪੋਤੇ ਕੋਲੇ ਬੈਠੇ ਹੋਣ, ਪਤਾ ਲੱਗੇ ਵੀ ਕੱਲ੍ਹ ਨੂੰ ਥਾਂ ਖੈਰ ਨਹੀਂ, ਮਾਹੌਲ ਵੇਖੋ ਫਿਰ ਕਿਹੋ ਜਿਹਾ ਹੋ ਸਕਦਾ। ਕਲਪਨਾ ਕਰਕੇ ਵੇਖੋ, ਆਪਾਂ ਕਿਸੇ ਬੱਚੇ ਨੂੰ ਐਂ ਕਰੋ, 2 ਮਿੰਟ ਘਰ ਤੋਂ ਬਾਹਰ ਵੈਸੇ ਹੀ ਖੜਾ ਦਿਓ, ਜੇ ਮਾਂ ਨੂੰ ਹੌਲ ਨਾ ਪੈ ਜਾਣ ਤਾਂ ਵੀ ਮੇਰਾ ਪੁੱਤ ਠੰਡ ਨਾਲ ਮਰ ਗਿਆ। ਤੇ ਉਹਦਾ ਦਾਦੀ ਸੀ, ਜਿਹਨੂੰ ਪਤਾ ਸੀ ਵੀ ਮੇਰੇ ਦੋ ਪੋਤੇ ਜਾ ਚੁੱਕੇ ਨੇ, ਇਹ ਵੀ ਨਾਲ ਹੈ। ਹੈਂ, ਮੇਰੇ ਪੁੱਤ ਨੂੰ ਭੱਜ ਕੇ ਕਿਲੇ ਦੇ ਵਿੱਚੋਂ ਨਿਕਲਣਾ ਰਾਤ ਨੂੰ, ਉਹਦਾ ਸ਼ੁਕਰ ਕਰੋ, ਇੱਕ ਭਾਈ ਸੰਗਤ ਸਿੰਘ ਸੀਗਾ ਸਿੰਘ, ਉਹਨੇ ਬਾਬੇ ਨੂੰ ਕਿਹਾ, "ਬਾਬਾ ਜੀ, ਤੁਹਾਨੂੰ ਜਾਣਾ ਹੀ ਪੈਣਾ।" ਬਾਬਾ ਜਾਵੇ ਨਾ। ਉਹਨਾਂ ਨੇ ਪੰਜ ਬੰਦਿਆਂ ਨੇ ਰਲ ਕੇ, ਕਿਉਂਕਿ ਗੁਰਮਰਿਆਦਾ 'ਚ ਪੰਜ ਬੰਦਿਆਂ ਦਾ ਫੈਸਲਾ ਮੰਨਣਾ ਹੀ ਪਊਗਾ।
ਮੰਨਣਾ ਹੀ ਪਏਗਾ ਜੀ, ਬਿਲਕੁਲ।
ਉਹਨੇ ਕਿਹਾ, "ਬਾਬਾ ਜੀ, ਸਾਡਾ ਹੁਕਮ ਹੈ, ਚਲੋ।" ਆਂਹਦੇ, ਲਓ ਭਾਈ।
ਗੁਰੂ ਜੀ ਨੇ ਪੰਜ ਪਿਆਰਿਆਂ ਦਾ ਹੁਕਮ ਮੰਨਿਆ।
ਮੰਨ ਕੇ ਫਿਰ ਗਏ। ਉਹਨੇ, "ਬਾਬਾ ਜੀ, ਅਸੀਂ ਚਾਹੁੰਦੇ ਜਾਓ।" ਗੁਰੂ ਦੇ ਸਾਹਮਣੇ ਤੇ ਦੋ ਮੁੰਡੇ ਸ਼ਹੀਦ ਹੋ ਚੁੱਕੇ ਨੇ, ਸਿੰਘ ਸ਼ਹੀਦ ਹੋ ਚੁੱਕੇ ਨੇ, ਬੰਦੇ ਤਾਂ ਸਾਰੇ 9-10 ਹੀ ਰਹਿ ਗਏ ਸੀ ਬਾਅਦ, 40 ਚੋਂ 11 ਬੰਦੇ ਰਹਿ ਗਏ ਸੀ। ਫਿਰ ਉਹ ਸਾਰੇ ਸ਼ਹੀਦ ਹੋ ਗਏ ਸੀ। ਅੰਦਾਜ਼ਾ ਲਾਓ, ਤੇ ਗੁਰੂ ਸਾਹਿਬ ਵਿਚਾਰੇ ਆਹ ਰਾਤਾਂ ਦੇ ਵਿੱਚ ਕਿਸੇ ਦੇ ਘਰੇ ਨਹੀਂ ਕਿਸੇ ਨੇ ਵਾੜੇ। ਸਿਰਫ ਦੋ ਪਠਾਣ ਸੀ, ਨਬੀ ਖਾਂ ਤੇ ਗਨੀ ਖਾਂ, ਮਾਛੀਵਾੜੇ ਵਾਲੇ ਦੋ ਪਠਾਣਾਂ ਨੇ ਆਪਦੇ ਚੁਬਾਰੇ 'ਚ ਥਾਂ ਦਿੱਤੀ ਦੋ ਰਾਤਾਂ। ਫਿਰ ਉਹਨਾਂ ਨੇ ਪੂਰੀ ਖੋਜ ਕੀਤੀ, ਬਾਬਾ ਜੀ ਫੌਜ ਅਜੇ ਵੀ ਮਗਰ ਹੈ, ਜਸੂਸ ਅਜੇ ਵੀ ਮਗਰ ਫਿਰਦੇ ਆ। ਫਿਰ ਉੱਚ ਦਾ ਪੀਰ ਬਣਾ ਕੇ ਬਾਬੇ ਨੂੰ ਇੱਥੋਂ ਸੁਰੱਖਿਅਤ ਵਿਦਾ ਕੀਤਾ, ਉੱਚ ਦਾ ਪੀਰ ਬਣਾ ਕੇ।
ਤੇ ਇੱਕ ਜਿਹੜਾ ਸਵਾਲ ਹੈ, ਬਹੁਤ ਕੰਟਰੋਵਰਸ਼ੀਅਲ ਹੋ ਸਕਦਾ ਹੈ, ਬਟ ਮੈਂ ਪੁੱਛਣਾ ਚਾਹੂੰਗਾ ਵੀ ਕੀ ਉਹਨਾਂ ਦੀ ਡੈੱਡ ਬੋਡੀ ਮਿਲੀ ਸੀ?
ਕਿਹਨਾਂ ਦੀ?
ਗੁਰੂ ਗੋਬਿੰਦ ਸਿੰਘ ਜੀ ਦੀ।
ਵੇਖੋ ਬਲੇ, ਜਿਹੜਾ ਬੰਦਾ ਧਰਤੀ ਤੇ ਆ ਗਿਆ ਤੇ ਧਰਤੀ ਤੋਂ ਵਿਦਾ ਹੁੰਦਾ ਹੈ, ਤੇ ਡੈੱਡ ਬੋਡੀ ਤਾਂ ਧਰਤੀ ਤੇ ਰਹਿੰਦੀ ਹੈ ਨਾ।
ਪਰ ਕਹਿੰਦੇ ਨੇ ਕਈ, ਮੈਂ ਸੁਣਿਆ ਵੀ ਹੈ, ਤੇ ਕਹਿੰਦੇ ਨੇ ਵੀ ਨਹੀਂ ਮਿਲੀ।
ਨਹੀਂ, ਵੇਖੋ, ਇਹ ਗੱਲ ਨਾ ਤਾਂ ਵਿਗਿਆਨਕ ਤੌਰ ਤੇ ਸਹੀ ਹੈ, ਨਾ ਸਹੀ ਧਰਮ ਦੀ ਵਿਆਖਿਆ ਅਨੁਸਾਰ ਸਹੀ ਹੈ। ਹਾਂ, ਸ਼ਰਧਾ ਬਸ ਤੁਸੀਂ ਕੁਝ ਵੀ ਕਹਿ ਸਕਦੇ ਹੋ।
ਇਤਿਹਾਸਕਾਰ ਕੀ ਕਹਿੰਦੇ ਨੇ ਇਹਦੇ ਉੱਤੇ?
ਉਹ ਤਾਂ ਕਹਿੰਦੇ ਵੀ ਡੈੱਡ ਬੋਡੀ, ਹਮਲਾ ਹੋਇਆ, ਹਮਲਾ ਹੋਇਆ ਤੇ ਜਿਹਨੂੰ ਕਹਿੰਦੇ ਆ ਵੀ ਤੋਪੇ ਲੱਗੇ, ਤੋਪੇ ਫਿਰ ਟੁੱਟ ਗਏ, ਫਿਰ ਇਨਫੈਕਸ਼ਨ ਦਰਜ ਹੋ ਗਈ, ਇਨਫੈਕਸ਼ਨ ਨਾਲ ਹਾਲਤ ਵਿਗੜ ਗਈ ਤੇ ਬਾਬੇ ਨੂੰ ਜਾਨ ਤੋਂ ਬਿਰਵਾ ਹੋਣਾ ਪਿਆ। ਤੇ ਜਦੋਂ ਉਹਨਾਂ ਦਾ ਸਰੀਰ ਸੰਸਕਾਰ ਇੱਥੇ ਹੀ ਹੋਣਾ ਕਿ ਕਿਤੇ ਹੋਰ ਹੁੰਦਾ?
ਸੰਸਕਾਰ ਹੋਇਆ ਸੀ ਉਹਨਾਂ ਦਾ?
ਸੰਸਕਾਰ ਹੋਇਆ ਸੀ, ਤਾਂ ਹੀ ਤਾਂ ਉੱਥੇ ਗੁਰਦੁਆਰਾ ਸਾਹਿਬ ਬਣੇ ਹੋਏ ਨੇ। ਦੱਸੋ ਨਾ, ਜੇ ਸੰਸਕਾਰ ਹੋਇਆ ਸੀ ਤੇ ਗੁਰਦੁਆਰਾ ਤਾਂ ਹੀ ਬਣਿਆ ਨਾ। ਹਾਂ, ਕਈ ਵਾਰੀ ਸ਼ਰਧਾ ਵਾਸਤੇ ਕਹਿ ਦੇਣਾ ਜੀ, ਬੰਦਾ ਸਮੇਤ ਸਰੀਰ ਦੇ ਜੀ ਸੁਰਗਾਂ ਨੂੰ ਗਿਆ। ਇਹ ਗੱਲਾਂ ਨਾ ਅੰਧ ਵਿਸ਼ਵਾਸ ਕਰਕੇ ਤਾਂ ਕੀਤੀਆਂ ਜਾ ਸਕਦੀਆਂ, ਵਿਸ਼ਵਾਸ ਤੇ ਤਰਕ ਨਾਲ ਇਹ ਗੱਲਾਂ ਪੂਰੀਆਂ ਨਹੀਂ ਉੱਠਦੀਆਂ।
ਕੋਈ ਤਾਂ ਇਹ ਵੀ ਕਹਿ ਸਕਦਾ ਵੀ ਬਾਬੇ ਦੇ ਪੀੜ ਨਹੀਂ ਹੋਈ। ਹੁੰਦੀ ਆ ਪੀੜ ਪੁੱਤ, ਹੋਈ ਕਿਉਂ ਨਹੀਂ? ਜਿਹਦੇ ਕੋਈ ਸੱਟ ਵੱਜਦੀ ਪੀੜ ਤਾਂ ਹੁੰਦੀ ਆ। ਜਦੋਂ ਕਹਿੰਦੇ ਵੀ ਜਬੇ ਬਾਣ ਲਾਗੈ ਤਬੇ ਰੋਸ ਜਾਗੈ, ਬਾਣ ਲੱਗਣ ਦਾ ਦੁੱਖ ਤੇ ਪੀੜ ਹੈ ਨਾ, ਤੇ ਤਾਂ ਹੀ ਅੱਗੇ ਕ੍ਰੋਧ ਉੱਠਦਾ, ਤਾਂ ਹੀ ਰੋਸ ਉੱਠਦਾ। ਇਨਸਾਨੀ ਦਰਦ ਤਾਂ ਮਨੁੱਖ 'ਚ ਹੁੰਦਾ ਹੈ। ਗੁਰੂ ਸਾਹਿਬ ਤਾਂ ਆਪਣੇ ਨਾਲੋਂ ਵੱਧ ਸੀ, ਕਿ ਉਹ ਸੰਵੇਦਨਸ਼ੀਲ ਸੀ। ਸੰਵੇਦਨਾ ਜਿਹਦੇ 'ਚ ਜਿੰਨੀ ਵੱਡੀ ਸੰਵੇਦਨਾ ਹੋਵੇ, ਉਹਦੇ ਵਿੱਚ ਓਨਾ ਹੀ ਤਰਸ ਭਾਵ ਤੇ ਦਰਦ ਵੱਧ ਹੁੰਦਾ।
ਦਰਦ ਵੱਧਦਾ, ਬਿਲਕੁਲ, ਬਿਲਕੁਲ, ਬਿਲਕੁਲ।
ਇਨਸਾਨੀ ਸੰਵੇਦਨਾ ਬਹੁਤ ਵੱਡੀ ਸੀ ਉਹਨਾਂ 'ਚ।
ਤੇ ਜਿਹੜੀ ਚਮਕੌਰ ਸਾਹਿਬ ਦੀ ਲੜਾਈ ਦੇ ਵਿੱਚ ਜਦੋਂ ਜਿਹਨੂੰ ਆਪਾਂ ਕਹੀਏ ਦੋ ਪਿਆਰੇ ਜਿਹੜੇ ਸੀਗੇ ਸ਼ਹੀਦ ਉਹਦੇ ਚ ਹੋਏ ਸੀ, ਉਹਨਾਂ ਦੇ ਸਾਹਮਣੇ ਹੋਏ, ਤਾਂ ਉਹਨਾਂ ਨੇ ਉੱਥੇ ਕੁਛ ਨਹੀਂ ਕੀਤਾ।
ਹਾਂ, ਸ਼ਹੀਦ ਉਹਨਾਂ ਦੇ ਸਾਹਮਣੇ। ਹਾਂ ਬਿਲਕੁਲ। ਨਹੀਂ, ਉਹ ਲੜਾਈ ਲੜ ਰਹੇ ਸੀ ਵਿਚਾਰੇ, ਉਹ ਕੀ ਕਰ ਸਕਦੇ ਸੀ? ਹਾਂ, ਸਾਹਮਣੇ ਜਾ ਰਹੇ ਨੇ, ਸੈਂਕੜੇ ਬੰਦੇ ਨਾਲ ਲੜ ਲੜ ਕੇ ਮਰ ਰਹੇ ਨੇ।
14 ਤੀਰ ਜਿਹੜੇ ਸੀਗੇ ਕਿ ਆਖਿਆ ਜਾਂਦਾ ਵੀ ਉਹਨਾਂ ਦੀ ਛਾਤੀ ਦੇ ਵਿੱਚ ਵੱਜੇ ਸੀਗੇ।
ਨਹੀਂ, ਵੇਖੋ ਕਿੰਨੇ ਕੁ ਜ਼ਖਮ ਹੈ। ਵੇਖੋ, ਜ਼ਖਮ ਤੀਰਾਂ ਨਾਲ ਜਾਂ ਤਲਵਾਰਾਂ ਦੇ ਸੀ ਨਾ।
ਜੀ।
ਪਹਿਲਾਂ ਤੀਰ ਮਾਰ ਕੇ ਸਿੱਟਣਾ, ਮਗਰੋਂ ਤਲਵਾਰਾਂ ਨਾਲ ਕੱਟਣਾ।
ਹੂੰ ਹੂੰ ਹੂੰ
ਜ਼ਾਲਮ ਨੇ ਤਾਂ ਕੱਟਣਾ ਹੀ ਆ, ਜ਼ਾਲਮ ਨੂੰ ਕੋਈ ਤਰਸ ਨਹੀਂ ਹੁੰਦਾ।
ਹੂੰ।
ਜਿਹੜਾ ਜ਼ਾਲਮ 7 ਸਾਲ ਦੇ ਤੇ 9 ਸਾਲ ਦੇ ਬੱਚਿਆਂ ਦੀਆਂ ਇੱਟਾਂ ਚਿਣ ਸਕਦਾ ਹੈ,
ਤੇ ਉਹਨਾਂ ਨੂੰ ਸਜ਼ਾ ਕੀ ਹੋਈ ਬਾਅਦ ਦੇ ਵਿੱਚ?
ਉਹ ਫਿਰ ਬੰਦੇ ਬਹਾਦਰ ਨੇ ਸੋਧ ਤੇ ਸਾਰੇ।
ਹੂੰ।
ਬੰਦੇ ਬਹਾਦਰ ਨੇ ਜਿਹੜਾ ਸਰਹੰਦ ਦਾ ਨਵਾਬ ਸੀ, ਉਹਦਾ ਜਿੰਨਾ ਜ਼ਾਲਮ ਟੋਲਾ ਸੀ, ਫਿਰ ਉਹ ਸੋਧਤਾ ਸੀ। ਅੱਜ ਵੀ ਉਹਨਾਂ ਦੀਆਂ ਵੱਡੀਆਂ ਸ਼ਾਹੀ ਹਵੇਲੀਆਂ ਢਹਿ ਢੇਰੀ ਹੋਈਆਂ ਪਈਆਂ ਨਾ।
ਆਖਦੇ ਨੇ ਵੀ ਜਿੱਥੇ ਉਹਨਾਂ ਨੂੰ ਚਿਣਵਾਇਆ ਗਿਆ ਸੀਗਾ ਦੋ ਪਿਆਰਿਆਂ ਨੂੰ, ਉੱਥੇ ਜਿਹੜੀ ਨੀਂਹ ਹੈ ਉਹਦੇ ਚੋਂ ਆਵਾਜ਼ ਆਉਂਦੀ ਹੈ ਅੱਜ ਵੀ।
ਨਹੀਂ ਵੀਰੇ, ਆਵਾਜ਼ ਤਾਂ ਨਹੀਂ ਆਉਂਦੀ, ਬੰਦੇ ਦੀ ਆਪਣੀ ਆਤਮਾ ਕੰਬਦੀ ਹੈ ਉੱਥੇ ਜਾ ਕੇ ਵੀ ਹੈਂ, ਤੁਸੀਂ ਜਾਓ ਉੱਥੇ ਤੇ ਤੁਹਾਡੇ ਅੰਦਰੋਂ ਆਪ ਹੀ ਆਖੂ ਵੀ ਹੈਂ, ਵੀ ਬਾਬੇ ਇੱਥੇ ਚਿਣੇ ਸੀ, ਓਏ ਹੋਏ ਆਹ ਕੀ ਗੱਲ, ਵੀ 7 ਸਾਲ ਤੇ 9 ਸਾਲ ਦੇ ਬੱਚੇ ਕਿੱਡੇ ਮਤਲਬ ਉਹ ਜ਼ਾਲਮ ਤੇ ਕਰੂਅਲ ਬੰਦੇ ਸੀ, ਕਿੰਨੇ ਨਫ਼ਰਤੀ ਬੰਦੇ ਸੀ ਉਹ।
ਪਰ ਜੇ ਆਖੀਏ ਤਾਂ ਧੰਨ ਜਿਗਰਾ ਉਸ ਗੁਰੂ ਦਾ।
ਧੰਨ ਵੇਖੋ, ਧੰਨ ਜਿਗਰਾ ਇਸ ਕਰਕੇ ਉਹਨਾਂ ਦੇ ਸਾਹਮਣੇ ਮਿਸ਼ਨ ਬਹੁਤ ਵੱਡਾ ਸੀ, ਮਨੁੱਖਤਾ ਦਾ ਮਿਸ਼ਨ ਸੀ ਨਾ, ਆਜ਼ਾਦੀ ਦਾ ਮਿਸ਼ਨ ਸੀ, ਮਨੁੱਖਤਾ ਦੀ ਆਜ਼ਾਦੀ ਦਾ ਮਿਸ਼ਨ ਸੀ ਵੀ ਕੋਈ ਆਓ ਉਸ ਆਜ਼ਾਦੀ ਦੇ ਮਿਸ਼ਨ ਮੂਹਰੇ।
ਹੂੰ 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 ਹੂੰ।
ਤੁਹਾਨੂੰ ਪਤਾ ਫਿਰ ਨਿੱਜੀ ਪੀੜਾਂ ਛੋਟੀਆਂ ਰਹਿ ਜਾਂਦੀਆਂ, ਨਿੱਜੀ ਪੀੜਾਂ ਛੋਟੀਆਂ ਰਹਿ ਜਾਂਦੀਆਂ।
ਛੋਟੀਆਂ ਰਹਿ ਜਾਂਦੀਆਂ, ਛੋਟੀਆਂ ਰਹਿ ਜਾਂਦੀਆਂ।